ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਰਪਾਲ ਸਿੰਘ ਸ਼ਮਲਾ। ਮਿੱਤਰੋ, ਸਿਆਣੇ ਕਹਿੰਦੇ ਨੇ, ਜਦੋਂ ਇਨਸਾਨ ਤੇ ਮਾੜਾ ਵਕਤ ਆਉਂਦਾ ਹੈ, ਬੁਰਾ ਵਕਤ ਆਉਂਦਾ ਹੈ, ਉਸ ਵੇਲੇ ਫੁੱਲ ਵੀ ਅੰਗਿਆਰ ਬਣ ਜਾਂਦੇ ਨੇ। ਇਸ ਸੱਚਾਈ ਨੂੰ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ ਬਾਈ ਮੇਵਾ ਸਿੰਘ ਜੀ ਪਾਲੀਆ ਕਲਾਂ ਤੇ ਕੁਲਦੀਪ ਸਿੰਘ ਜੀ। ਆਓ ਪਿਆਰ ਨਾਲ ਸੁਣੀਏ।
ਹੋ ਜਦੋਂ ਕਦੇ ਵੀ ਫੁੱਟਦੇ ਨੇ ਆਹ ਲੇਖ ਮੱਥੇ ਦੇ,
ਓ ਸੱਤ ਪੱਤਣਾਂ ਦਾ ਤਾਰੂ ਡੁੱਬਜੇ ਵਿੱਚ ਚੁੱਬੱਚੇ ਦੇ।
ਹੋ ਬਿਨਾਂ ਚਲਾਏ ਚੱਲ ਤਾਂ ਬਈ ਹਥਿਆਰ ਜਾਂਦੇ ਨੇ।
ਓ ਮਾੜੇ ਵਕਤ ਚ ਖੱਬੀ ਖਾਂ ਵੀ ਹਾਰ ਜਾਂਦੇ ਨੇ।
ਓ ਬੁਰੇ ਸਮੇਂ ਤਾਂ ਖੱਬੀ ਖਾਂ ਵੀ ਹਾਰ ਜਾਂਦੇ ਨੇ।
ਉੱਠ ਤੇ ਬੈਠੇ ਬੰਦੇ ਨੂੰ ਵੀ ਕੁੱਤਾ ਵੱਢ ਜਾਂਦਾ।
ਓ ਹੀਰੇ ਵਰਗਾ ਗੱਭਰੂ ਨਸ਼ਿਆਂ ਉੱਤੇ ਲੱਗ ਜਾਂਦਾ।
ਓ ਫੁੱਲਾਂ ਵਰਗੇ ਮਿੱਤਰ ਬਣ ਅੰਗਿਆਰ ਜਾਂਦੇ ਨੇ।
ਓ ਬੁਰੇ ਸਮੇਂ ਤਾਂ ਖੱਬੀ ਖਾਂ ਵੀ ਹਾਰ ਜਾਂਦੇ ਨੇ।
ਓ ਮਾੜੇ ਵਕਤ 'ਚ ਖੱਬੀ ਖਾਂ ਵੀ ਓਏ ਹਾਰ ਜਾਂਦੇ ਨੇ।
ਓ ਜਾਨੋਂ ਪਿਆਰਾ ਸੱਜਣ ਆਪਣਾ ਮੁੱਖ ਘੁਮਾ ਲੈਂਦਾ।
ਅੱਖ ਸ਼ਰਬਤੀ ਜਾ ਕੇ ਓਏ ਗੈਰਾਂ ਨਾਲ ਮਿਲਾ ਲੈਂਦਾ।
ਟੋਟੇ ਦਿਲ ਦੇ ਹੋ ਤਾਂ ਬਿਨ ਤਲਵਾਰ ਜਾਂਦੇ ਨੇ।
ਓ ਮਾੜੇ ਵਕਤ 'ਚ ਖੱਬੀ ਖਾਂ ਵੀ ਹਾਰ ਜਾਂਦੇ ਨੇ।
ਓ ਬੁਰੇ ਸਮੇਂ ਤਾਂ ਖੱਬੀ ਖਾਂ ਵੀ ਹਾਰ ਜਾਂਦੇ ਨੇ।
ਓ ਪਦਮ ਨਾਗ ਦੇ ਉੱਪਰ ਪੈਰ ਅਚਾਨਕ ਟਿਕ ਜਾਂਦਾ।
ਓ ਯੂਸਫ ਵਰਗਾ ਸੋਹਣਾ ਵਿੱਚ ਬਾਜ਼ਾਰਾਂ ਵਿਕ ਜਾਂਦਾ।
ਓ ਮਿਰਜੇ ਵਾਂਗੂ ਅੰਗ ਮਖਮਲੀ ਮਾਰ ਜਾਂਦੇ ਨੇ।
ਓ ਬੁਰੇ ਸਮੇਂ ਤਾਂ ਖੱਬੀ ਖਾਂ ਵੀ ਹਾਰ ਜਾਂਦੇ ਨੇ।
ਓ ਮਾੜੇ ਵਕਤ 'ਚ ਖੱਬੀ ਖਾਂ ਵੀ ਓਏ ਹਾਰ ਜਾਂਦੇ ਨੇ।
ਓ ਪੁੱਜ ਕੇ ਸ਼ਾਤਰ ਲੀਡਰ ਸ਼ਮਲੇ ਹੋਸ਼ ਗਵਾ ਬਹਿੰਦਾ।
ਓ ਭਗਤੀ ਕਰਦਾ ਸਾਧੂ ਏ ਹਿੱਕ ਨੂੰ ਨਾਰ ਲਗਾ ਬਹਿੰਦਾ।
ਦੁਸ਼ਮਣੀ ਉੱਤੇ ਦੁਸ਼ਮਣ ਕਰ ਇਤਵਾਰ ਜਾਂਦੇ ਨੇ।
ਓ ਮਾੜੇ ਵਕਤ 'ਚ ਖੱਬੀ ਖਾਂ ਵੀ ਹਾਰ ਜਾਂਦੇ ਨੇ।
ਓ ਬੁਰੇ ਸਮੇਂ ਤਾਂ ਖੱਬੀ ਖਾਂ ਵੀ ਹਾਰ ਜਾਂਦੇ ਨੇ।
ਬਹੁਤ ਬਹੁਤ ਧੰਨਵਾਦ। ਮੈਂ ਕੁਲਦੀਪ ਚੱਠਾ ਤੇ ਬਾਪੂ ਮੇਵਾ ਸਿੰਘ ਪਾਲੀਆ, ਬਾਪੂ ਹਰਪਾਲ ਸਿੰਘ ਸ਼ਮਲਾ, ਸਾਡੀ ਸਾਰੀ ਟੀਮ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਏਦਾਂ ਹੀ ਪਿਆਰ ਦਿੰਦੇ ਰਹੋ।
Thank you.